ਸੀ ਵੀ pollution ਵੀ ਹੋ ਗਿਆ।
Comedy short
ਹਾਂ।
ਹਾਂ ਜਨਾਬ।
ਆ ਫੜ, ਇੱਕ ਮਿੰਟ ਵੇਟ ਕਰ।
ਇੱਕ, ਹਾਂਜੀ।
ਵੀਡੀਓ ਆ ਵੀਡੀਓ ਵੇਖੋ।
ਅ ਜਨਾਬ।
ਹਾਂਜੀ।
ਸਾਰੇ ਕਾਗਜ਼ ਪੂਰੇ ਲਈ ਫਿਰਦਾ, ਕਿਵੇਂ ਕਰੀਏ ਫਿਰ?
ਤੇ ਪਤਾ ਲੱਗਦਾ।
ਸਾਰੇ ਕਾਗਜ਼ ਪੂਰੇ ਨੇ।
ਔਰ ਲਾਇਸੈਂਸ ਵੀ ਹੈਗਾ, ਆਰਸੀ ਵੀ ਹੈ ਤੇ ਉਹ ਕੀ ਹੁੰਦੀ ਆ ਆਪਣਾ ਪੋਲੂਸ਼ਨ ਵਾਲਾ, ਉਹ ਵੀ ਹੈਗਾ।
ਸਾਰਾ ਕੁਝ ਲਈ ਫਿਰਦਾ ਹੈ।
ਹਾਂਜੀ।
ਆ ਤੈਨੂੰ ਮੇਰੀ ਗੱਲ ਨਹੀਂ ਪਤਾ ਅੱਜ ਨੂੰ।
Comedy.
ਕਿਹੜੀ ਜੀ? ਡਿਊਟੀਆਂ ਸਖਤ ਨੇ।
ਸਖਤ ਨੇ। ਅਹ ਤੁਸੀਂ ਫਿਰ ਖੜੋ, ਮੈਂ ਕਰਦਾ ਗੱਲ।
ਗੱਲ ਸੁਣ, ਆਪ ਹੀ ਕਹਿਣਾ ਬੈਠੋ, ਕਦੇ ਕਹਿਣਾ ਖੜੋ, ਕੀ ਕਰਾਂ ਮੈਂ?
ਹਾਂ। ਨਹੀਂ ਕੋਈ ਨਹੀਂ, ਇਸੇ ਜਿਪਸੀ ਤੇ ਬੈਠੋ ਤੁਸੀਂ।
ਹੂੰ।
ਹੂੰ, ਹੋਰ ਫਿਰ?
ਹਾਂਜੀ ਜਨਾਬ।
ਫਿਰ ਸਾਰੇ ਕਾਗਜ਼ ਪੂਰੇ ਨੇ?
ਸਾਰੇ ਡਾਕੂਮੈਂਟਸ ਪੂਰੇ ਨੇ ਜਨਾਬ।
ਲਾਇਸੈਂਸ ਬਣਾ ਰੱਖਿਆ?
ਹਾਂਜੀ, ਲਾਇਸੈਂਸ ਬਣਾ ਰੱਖਿਆ, ਆਰਸੀ ਦਿਖਾਤੀ ਜਨਾਬ। ਜਨਾਬ, ਹੋਰ ਸਾਰਾ ਪੋਲੂਸ਼ਨ ਵੀ ਦਿਖਾਤਾ ਜੀ।
ਹੋਰ ਸਾਰਾ ਪੋਲੂਸ਼ਨ ਵੀ ਦਿਖਾਦਾ ਜੀ। ਇਹ ਡਾਕੂਮੈਂਟ ਪੂਰੇ ਰੱਖਣੇ ਚਾਹੀਦੇ ਨੇ ਕਿਉਂਕਿ ਅੱਜ ਕੱਲ ਡਿਊਟੀਆਂ ਬਹੁਤ ਸਖਤ ਆ।
ਡਾਕੂਮੈਂਟ ਪੂਰੇ ਰੱਖਣੇ ਚਾਹੀਦੇ ਨੇ ਕਿਉਂਕਿ ਅੱਜ ਕੱਲ੍ਹ ਡਿਊਟੀਆਂ ਬਹੁਤ ਸਖਤ ਆ। ਤੇ ਮੋਟਰਸਾਈਕਲ ਕਦੋਂ ਕੁ ਲਿਆ?
ਤੇ ਮੋਟਰਸਾਈਕਲ ਕਦੋਂ ਕੁ ਲਿਆ?
ਜਨਾਬ, ਨਵਾਂ ਮੋਟਰਸਾਈਕਲ ਆ ਜੀ, ਸਿਰਫ ਪੰਦਰਾਂ ਦਿਨ ਹੋਏ ਨੇ ਲਏ ਨੂੰ।
ਜਨਾਬ, ਨਵਾਂ ਮੋਟਰਸਾਈਕਲ ਆ ਜੀ, ਸਿਰਫ ਪੰਦਰਾਂ ਦਿਨ ਹੋਏ ਨੇ ਲੈ ਨੂੰ। ਆਹ ਦੇਖ ਲਓ ਜਨਾਬ, ਹਾਰ ਬੰਨਿਆ ਹੋਇਆ,
ਆਹ ਦੇਖ ਲਓ ਜਨਾਬ, ਹਾਰ ਬੰਨਿਆ ਹੋਇਆ, ਦੇਖ ਲਓ।
ਆਹ ਵਧਾਈਆਂ, ਵਾਹ ਵਾਹ, ਵਧਾਈਆਂ
ਦੇਖ ਲਓ। ਆਹ ਵਧਾਈਆਂ, ਵਾਹ ਵਾਹ, ਵਧਾਈਆਂ
Thank you ਜੀ,
ਮੋਟਰਸਾਈਕਲ ਦੀਆਂ।
ਮੋਟਰਸਾਈਕਲ ਦੀਆਂ।
ਤਾਂ ਫਿਰ ਜਨਾਬ ਹੁਣ ਮੈਂ ਜਾਵਾਂ ਜੀ?
ਤਾਂ ਫਿਰ ਜਨਾਬ ਹੁਣ ਮੈਂ ਜਾਵਾਂ ਜੀ?
ਐ ਕਿਵੇਂ ਜਾਵੇਂ, ਨਵੇਂ ਮੋਟਰਸਾਈਕਲ ਦੀਆਂ ਵਧਾਈਆਂ ਦੇ ਜਾ, ਡਿਊਟੀਆਂ ਸਖਤ ਨੇ।
ਐ ਕਿਵੇਂ ਜਾਵੇਂ, ਨਵੇਂ ਮੋਟਰਸਾਈਕਲ ਦੀਆਂ ਵਧਾਈਆਂ ਦੇ ਜਾ, ਡਿਊਟੀਆਂ ਸਖਤ ਨੇ।